ਸੈਸ਼ਨ ਤੁਸੀਂ ਦੁਬਾਰਾ ਕੱਲ ਇੱਥੇ ਰੱਖਿਆ, ਬੜੀ ਮੁਕੱਦਸ ਥਾਂ ਆ, ਤੁਸੀਂ ਬਹੁਤ ਝੂਠ ਚੰਡੀਗੜ੍ਹ ਬੋਲ ਲੈਂਦੇ ਹੋ। ਜ਼ਮੀਨ ਖੁਰਦ-ਬੁਰਦ ਕਰਨ ਲਈ ਇਹਨਾਂ ਨੇ ਅਲਾਉ ਕਰ ਦਿੱਤਾ, ਇਹ ਸਭ ਤੋਂ ਵੱਡਾ ਹਮਲਾ ਬੋਲਿਆ ਆ। ਤੇ ਫਿਰ ਅਸੀਂ ਉਸ ਮੁੱਦੇ ਦੀ ਗੱਲ ਕਿਉਂ ਨਾ ਕਰੀਏ? ਤੁਸੀਂ ਚੰਡੀਗੜ੍ਹ ਝੂਠ ਬੋਲ ਲੈਂਦੇ ਹੋ, ਹੁਣ ਤੁਸੀਂ ਜਦੋਂ ਆਉਂਦੇ ਹੋ ਅਸੀਂ ਕਹਿੰਦੇ ਅਸੀਂ ਮੁੱਦੇ ਦੀ ਗੱਲ ਨਹੀਂ ਕਰਨੀ। ਮੈਨੂੰ ਲੱਗਦਾ ਕਿ ਮੁੱਖ ਮੰਤਰੀ ਦਾ ਕੰਮ ਇਹ ਨਹੀਂ ਹੈ ਵੀ ਇੱਕ ਸਿੱਖ ਨੇ ਮੱਥਾ ਕਿੱਦਣ ਟੇਕਣਾ।
ਉਹ ਕਹਿੰਦੇ 23 ਤੋਂ 25 ਤੱਕ ਆਓ, ਅਸੀਂ ਸੱਦਾ ਦੇ ਰਹੇ ਹਾਂ। ਕਹਿੰਦੇ ਧਰਮ ਕੱਲਾ ਤੁਹਾਡਾ ਥੋੜੇ ਜਿਹਾ, ਇਹਨਾਂ ਨੇ ਪੇਟੈਂਟ ਥੋੜੇ ਕਰਾਇਆ ਹੋਇਆ, ਗੁਰਬਾਣੀ ਉਹਨਾਂ ਦੀ ਥੋੜੇ ਇਕੱਲੀ, ਸਾਡੀ ਵੀ ਆ, ਅਸੀਂ ਵੀ ਓਡੇ ਹੀ ਧਰਮੀ ਆ।
ਹੁਣ ਤੁਸੀਂ ਸਾਡੇ ਧਾਰਮਿਕ ਥਾਵਾਂ ਦੇ ਲਾਗੇ ਕੱਲ ਨੂੰ ਸਪਾ ਸੈਂਟਰ ਖੋਲ੍ਹਣ ਦੀ ਗੱਲ ਕਰਨ ਲੱਗੇ ਹੋ।
ਗੁਰੂ ਸਾਹਿਬ ਦਾ ਆਪਾਂ ਦਿਹਾੜਾ ਮਨਾ ਰਹੇ ਹਾਂ, ਉਹਨਾਂ ਨੇ ਕਾਹਦੇ ਲਈ ਸ਼ਹਾਦਤ ਦਿੱਤੀ? ਜ਼ਬਰ ਦੇ ਵਿਰੁੱਧ ਉਹਨਾਂ ਨੇ ਕਿਹਾ ਕਿ ਆਪਾਂ ਨੂੰ ਲੜਨਾ ਚਾਹੀਦਾ, ਜ਼ੁਲਮ ਦੇ ਵਿਰੁੱਧ ਲੜਨਾ ਚਾਹੀਦਾ। ਤੇ ਜਿਹੜਾ ਪੰਜਾਬ ਨੂੰ ਆਪਾਂ ਐਡਾ ਕਾਲਾ ਜ਼ਹਿਰੀਲਾ ਪਾਣੀ ਪਿਆ ਰਹੇ ਹਾਂ, ਸਾਡੇ ਬੱਚੇ ਪੀ ਰਹੇ ਨੇ, ਪ੍ਰੈਗਨੈਂਟ ਲੇਡੀਜ਼ ਪੀ ਰਹੀਆਂ ਨੇ, ਬਜ਼ੁਰਗ ਪੀ ਰਹੇ ਨੇ, ਪੇਸ਼ੈਂਟ ਪੀ ਰਹੇ ਨੇ, ਇਹ ਵੀ ਤਾਂ ਜ਼ੁਲਮ ਹੈ।
ਤੇ ਉੱਥੇ ਤਾਂ ਰਾਜ ਸਭਾ ਮੈਂਬਰ ਕੰਮ ਕਰ ਰਹੇ ਉਹਨਾਂ ਦੇ, ਉੱਥੇ ਜਾ ਰਹੇ ਆ, ਦਿਖਾ ਰਹੇ ਆ, ਇਹ ਤੁਹਾਨੂੰ ਇੱਥੇ ਕਰਨ ਦੀ ਲੋੜ ਕੀ ਪੈ ਗਈ?
ਉਹ ਕਹਾਣੀ ਆਪਾਂ ਸੁਣਦੇ ਹਾਂ ਵੀ ਬਾਂਦਰ ਨੇ ਇੱਕ ਵਾਰੀ ਉੱਤੇ ਚੜ੍ਹ ਗਿਆ, ਥੱਲੇ ਉਤਰ ਆਇਆ, ਉਹ ਪ੍ਰੋਬਲਮ ਨਾਲ ਪਰ ਮਸਲਾ ਨਹੀਂ ਨਾ ਹੱਲ ਹੋ ਰਿਹਾ।
ਅਸੀਂ ਹੁਣ ਇਤਿਹਾਸਕ ਫੈਸਲੇ ਹੀ ਕਰਨੇ ਆ, ਦੇਖ ਤਾਂ ਲਓ ਕੀ ਦਿੰਦੇ ਤੁਹਾਨੂੰ, ਕੀ ਪਤਾ ਪਹਿਲੀਆਂ ਸਰਕਾਰਾਂ ਤੋਂ ਹੀ ਵੱਡਾ ਦੇਣ।
ਕਿ ਸਾਨੂੰ ਇਹੋ ਜਿਹੇ ਸੈਸ਼ਨਾਂ ਤੋਂ ਡਰ ਲੱਗਦਾ ਆ ਜਿਹੜੇ ਚੰਡੀਗੜ੍ਹ ਨਹੀਂ ਬਖਸ਼ਦੇ, ਜਿਨ੍ਹਾਂ ਨੇ ਪਹਿਲਾਂ ਨਹੀਂ ਬਖਸ਼ਿਆ। ਸਾਨੂੰ ਇਹ ਲੱਗਦਾ ਵੀ ਇੱਥੇ ਵੀ ਆ ਕੇ ਕੋਈ ਨਾ ਕੋਈ ਚੀਜ਼ ਲੁਕਾਉਣਗੇ, ਝੂਠ ਮਾਰਨਗੇ। ਧਾਰਮਿਕ ਸ਼ਹਿਰ ਨੂੰ ਤੁਸੀਂ ਦਰਜਾ ਕਦੋਂ ਦਵੋਗੇ? ਕਿੰਨੀ ਦੇਰ ਪੰਜਾਬ ਦੀਆਂ ਕੁੜੀਆਂ ਬੱਸ ਸਟਾਪ ਤੋਂ ਤੰਬਾਕੂ ਦੇ ਖੋਖਿਆਂ ਦੇ ਮੂਹਰੇ ਬੱਸਾਂ ਚੜ੍ਹਨਗੀਆਂ? ਕਿੰਨੀ ਦੇਰ ਸਾਡੇ ਗੁਰਦੁਆਰੇ, ਫਾਟਕ, ਚੌਂਕ, ਕਾਲਜ, ਸਕੂਲ ਉਹਨਾਂ ਦੇ ਮੂਹਰੇ ਖੋਖੇ ਰਹਿਣਗੇ? ਇੱਤ ਚਾਹੀਦੀ ਆ। ਔਰ ਇਹ ਪੰਜਾਬ ਸਰਕਾਰ ਪਹਿਲੀ ਸਰਕਾਰ ਆ ਜਿਹਦੇ ਵਿੱਚ ਬੱਸਾਂ ਦੇ ਉੱਤੇ ਤੰਬਾਕੂ ਦੀ ਐਡ ਆ, ਸਾਡੇ ਯੂਨੀਪੋਲ ਦੇ ਉੱਤੇ ਸਰੋਗੇਟ ਤੰਬਾਕੂ ਪ੍ਰੋਡਕਟ ਦੀ ਐਡ ਸਾਰੇ ਪੰਜਾਬ ਦੇ ਵਿੱਚ ਲਾਈ ਜਾਂਦੀ ਆ। ਇਹ ਤੰਬਾਕੂ ਦੀਆਂ ਮਸ਼ਹੂਰੀਆਂ ਦੇ ਚੱਕਰ ਦੇ ਵਿੱਚ ਵੀ ਇਹ ਕੰਪਨੀਆਂ ਕੋਲ ਜਿਹੜਾ ਆ ਉਹ ਵਿਕ ਜਾਂਦੇ।
ਉਹ ਕਹਿੰਦੇ ਅਸੀਂ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਇੱਥੇ ਸੋਚਿਆ ਕਿ ਵਿਧਾਨ ਸਭਾ ਇੱਥੇ ਲੈ ਕੇ ਆਈਏ।
ਨਹੀਂ, ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਸਾਡੇ ਦਰਿਆਵਾਂ ਦਾ, ਪਹਿਲੀਆਂ ਸਰਕਾਰਾਂ ਰੇਤਾ ਵੇਚਦੀਆਂ ਸੀ, ਇਹਨਾਂ ਨੇ ਦਰਿਆ ਵੇਚ ਦਿੱਤਾ। ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ 1 ਲੱਖ ਕਰੋੜ, 1 ਲੱਖ ਏਕੜ ਤੇ ਇਹਨਾਂ ਨੇ ਵੱਡਾ ਹਮਲਾ ਕੀਤਾ। ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਪਾਣੀ ਦੇ ਵਿੱਚ ਵਾਟਰ ਐਕਟ ਦੇ ਵਿੱਚ ਜਿਹੜਾ ਅਮੈਂਡਮੈਂਟ ਕੀਤੀ ਵੀ ਸਜ਼ਾ ਕਿਸੇ ਨੂੰ ਨਹੀਂ ਦੇਣੀ। ਇਹ ਪਹਿਲੀ ਸਰਕਾਰ ਆ ਜਿਹੜੀ ਕੋਰਟ ਦੇ ਵਿੱਚ ਖੜਦੀ ਹੈ ਜਿਨ੍ਹਾਂ ਲੋਕਾਂ ਨੇ ਸਾਡਾ ਪਾਣੀ ਗੰਦਾ ਕੀਤਾ। ਇਹ ਪਹਿਲੀ ਸਰਕਾਰ ਆ ਜਿਹਨੇ 20 ਕਰੋੜ ਕੰਪਨਸੇਸ਼ਨ ਫੈਕਟਰੀ ਵਾਲੇ ਨੂੰ ਦਿੱਤਾ ਜਿਨ੍ਹਾਂ ਨੇ ਸਾਡੇ ਲੋਕ ਮਾਰੇ। ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਸਾਡੀ ਹਿੰਦੀ ਪੰਜਾਬ ਦੇ ਵਿੱਚ ਲਾਗੂ ਕੀਤੀ, ਇਹਨਾਂ ਦੇ ਆਪਣੇ ਟਵਿੱਟਰ ਹੈਂਡਲਾਂ ਤੇ ਹਿੰਦੀ ਲਾਗੂ ਹੋਈ ਆ। ਇਹ ਪਹਿਲੀ ਸਰਕਾਰ ਆ ਜਿਹੜੀ ਗੱਲਾਂ ਦੇ ਅਮੈਂਡਮੈਂਟ ਦੀਆਂ ਕਰਦੀ ਆ, ਪਰ ਨਰਸਰੀ, LKG, UKG ਦੇ ਵਿੱਚ ਜਿਹੜੀ ਪੰਜਾਬੀ ਪੂਰੇ ਪੰਜਾਬ ਦੇ ਵਿੱਚ ਨਹੀਂ ਪੜ੍ਹਾਈ ਜਾਂਦੀ।
ਸਰਕਾਰ ਦਾ ਕੰਮ ਹੈ ਕਿ ਲੋਕ ਕਾਨੂੰਨ ਨਾ ਫੋਲੋ ਕਰਨ ਤੇ ਕਰਾਇਆ ਜਾਵੇ ਡੰਡਾ ਲੈ ਕੇ। ਤੇ ਹੁਣ ਸਰਕਾਰ ਕਾਨੂੰਨ ਨਹੀਂ ਫੋਲੋ ਕਰ ਰਹੀ, ਤੇ ਫਿਰ ਅਸੀਂ ਅੱਗੇ ਲੋਕਾਂ ਨੂੰ ਕਹਿ ਚੁੱਕੇ ਹਾਂ ਇੱਕ ਵਾਰੀ ਕਿ ਭਾਈ ਡੰਡਾ ਲੈ ਕੇ ਕਰਾਈਏ ਫਿਰ ਇਹਨਾਂ ਤੋਂ ਫੋਲੋ।
ਲੁਧਿਆਣੇ ਤੋਂ ਤੁਸੀਂ ਇੱਥੇ ਤੱਕ ਆ ਗਏ ਤਾਂ ਥੋੜੇ ਕਦਮ ਹੋਰ ਅੱਗੇ ਚੱਲ ਜਾਂਦੇ। ਉੱਥੇ ਇੰਨੀ ਵਧੀਆ ਵਿਧਾਨ ਸਭਾ ਬਣਾਈ ਆ, ਕਰੋੜਾਂ ਰੁਪਇਆ ਲਾਇਆ, ਗੈਲਰੀ ਵੀ ਬਣਾਈ ਹੈ ਲੋਕਾਂ ਦੇ ਲਈ ਵੀ ਲੋਕ ਆ ਕੇ ਦੇਖਣ ਉਹ ਸਾਰਾ ਕੁਝ ਕਿੱਦਾਂ ਚੱਲ ਰਿਹਾ। ਉੱਥੇ ਕਿਉਂ ਨਹੀਂ ਗਏ ਤੁਸੀਂ ਫਿਰ, ਇੱਥੇ ਕਾਹਤੋਂ ਰੁਕ ਗਏ?
ਨਹੀਂ, ਉੱਥੇ ਸਾਨੂੰ ਕਿਹਨੇ ਵੜਨ ਦੇਣਾ ਜੀ।
ਵੜਨ ਕਿਉਂ ਨਹੀਂ ਸੀ ਦੇਣਾ ਤੁਸੀਂ? ਕੋਈ ਡੰਡੇ ਲੈ ਕੇ ਜਾਣੇ ਸੀ ਨਾਲ, ਕੀ ਲੈ ਕੇ ਜਾਣਾ ਸੀ? ਇੱਕ ਕੋਈ ਤੁਹਾਡੇ ਤੇ ਪਰਚੇ ਪੁਰਚੇ ਚੱਲਦੇ ਕ੍ਰਿਮੀਨਲ ਕੋਈ?
ਵੀ ਵਾਅਦਾ ਤੇ ਤੁਸੀਂ 17 ਮੈਡੀਕਲ ਕਾਲਜਾਂ ਦਾ ਕੀਤਾ ਸੀ, ਹੁਣ ਤੁਸੀਂ ਚਿੱਟੇ ਰੰਗ ਕਰਕੇ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ 4 ਸਾਨੂੰ ਮੁਹੱਲਾ ਕਲੀਨਿਕ ਦੇ ਕੇ ਜਾਓਗੇ? ਐਦਾਂ ਲੋਕਾਂ ਨੇ ਨੱਠਣ ਨਹੀਂ ਦੇਣੇ। ਹੁਣ ਸਾਰਾ ਪੰਜਾਬ ਉਹਦੇ ਵੱਲ ਦੇਖਦਾ ਪਿਆ, ਚਾਹੇ ਉਹ ਮੁੱਖ ਮੰਤਰੀ ਹੈ, ਚਾਹੇ ਉਹ ਸਿੱਖਿਆ ਮੰਤਰੀ ਆ, ਉਹ ਅਰੇਂਜਮੈਂਟ ਦੇਖਦਾ ਪਿਆ। ਆਪਾਂ ਬਿਆਨ ਦਿੰਦੇ, ਆਪਾਂ ਦੇਖਦੇ ਆ ਵੀ ਇਹ ਅੱਜ ਕੀ ਬਿਆਨ ਦੇਣਗੇ, ਇੱਕ ਦਿਨ ਰਹਿ ਗਿਆ, ਕੱਲ੍ਹ ਨੂੰ ਕੀ ਵੱਡਾ ਬਿਆਨ ਆਊਗਾ। ਉਹ ਬਿਆਨ ਕੀ ਹੁੰਦਾ? ਦੇਖੋ ਜੀ, ਮੈਂ 1 ਵਜੇ ਤੋਂ 2:30 ਵਜੇ ਤੱਕ ਇੱਥੋਂ ਦੀਆਂ ਸੜਕਾਂ ਤੇ ਘੁੰਮਦਾ ਪਿਆ।
ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਖੜੇ ਹਾਂ, ਜਿੱਥੇ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ਹੀਦੀ ਜੋ ਸਮਾਗਮ ਮਨਾਇਆ ਜਾ ਰਿਹਾ। ਸੋ ਇੱਥੇ ਜਿੱਥੇ ਧਾਰਮਿਕ ਸੰਸਥਾਵਾਂ ਦੇ ਵੱਲੋਂ ਆਪਣੇ ਕਾਰਜ ਕੀਤੇ ਜਾ ਰਹੇ ਆ, ਸਰਕਾਰ ਦੇ ਵੱਲੋਂ ਆਪਣੀ ਵਿਧਾਨ ਸਭਾ ਲਾਉਣ ਦੀ ਗੱਲ ਆਖੀ ਗਈ ਤੇ ਉਸ ਦੇ ਨਾਲ ਹੀ ਕੁਝ ਸੰਘਰਸ਼ੀ ਜਥੇਬੰਦੀਆਂ ਦੇ ਵੱਲੋਂ ਇੱਕ ਆਪਣਾ ਸੈਟਅਪ ਲਾਇਆ ਗਿਆ, ਜਿਸ ਦੇ ਵਿੱਚ ਇੱਕ ਵਿਧਾਨ ਸਭਾ ਦਾ ਐਕਟ ਕੀਤਾ ਗਿਆ। ਉਸ ਦੇ ਵਿੱਚ ਕੁਝ ਮੁੱਦਿਆਂ ਦੇ ਉੱਤੇ ਚਰਚਾ ਹੋਈ, ਜਿਨ੍ਹਾਂ ਦੇ ਵਿੱਚੋਂ ਜਸਕੀਰਤ ਸਿੰਘ ਜੀ ਤੇ ਅਮਨਦੀਪ ਬੈਂਸ ਜਿਹੜੇ ਸਾਡੇ ਨਾਲ ਹੈ, ਉਹ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਕਿਹੜੇ ਮੁੱਦਿਆਂ ਦੇ ਉੱਤੇ ਗੱਲ ਕੀਤੀ। ਤੁਹਾਡੇ ਕਿਹੜੇ ਮੁੱਦੇ ਸੀ ਜਿਨ੍ਹਾਂ ਦੇ ਉੱਤੇ ਤੁਸੀਂ ਇਸ ਐਕਟ ਦੇ ਵਿੱਚ ਆਪਣਾ ਚਾਨਣਾ ਪਾਇਆ ਜੀ?
ਮੇਰਾ ਮੇਨ ਜਿਹੜਾ ਮੁੱਦਾ ਸੀਗਾ ਉਹ ਪੋਲਿਊਸ਼ਨ ਦਾ ਸੀਗਾ, ਪਾਣੀ ਦੇ ਪ੍ਰਦੂਸ਼ਣ ਦਾ, ਜਿਹਦੇ 'ਚ ਦਰਿਆਵਾਂ ਦਾ ਪਾਣੀ ਤੇ ਧਰਤੀ ਹੇਠਲਾ ਪਾਣੀ। ਜਿਵੇਂ ਕਿ ਆਪਾਂ ਬੁੱਢੇ ਦਰਿਆ ਦਾ ਨਾਂ ਬੜੇ ਸਾਲਾਂ ਤੋਂ ਸੁਣਦੇ ਆ ਰਹੇ ਹਾਂ ਕਿ ਬੁੱਢਾ ਦਰਿਆ ਬਹੁਤ ਪਲੀਤ ਹੋ ਗਿਆ, ਉਹ ਸਤਲੁਜ ਨੂੰ ਪਲੀਤ ਕਰ ਰਿਹਾ ਹੈ। ਹੁਣ ਉਹਦੇ ਕਾਰਨਾਂ ਦੇ ਵਿੱਚ ਆਪਾਂ ਬੜੇ ਸਾਲਾਂ ਤੋਂ ਡਿਸਕਸ਼ਨਾਂ ਤਾਂ ਕਰੀ ਜਾ ਰਹੇ ਹਾਂ, ਤੇ ਜਿਹੜੀ ਹੁਣ ਵਾਲੀ ਸਰਕਾਰ ਹੈ ਇਹਨਾਂ ਦੇ ਵੱਡੇ ਵੱਡੇ ਨੁਮਾਇੰਦੇ, ਸਪੀਕਰ ਸਾਹਿਬ ਵੀ ਹੋ ਜਾਣ ਤੇ ਮੁੱਖ ਮੰਤਰੀ ਸਾਹਿਬ ਵੀ ਹੋ ਜਾਣ, ਇਹਨਾਂ ਨੂੰ ਸਾਰੇ ਮਸਲੇ ਦਾ ਪਤਾ ਹੈ। ਜਦੋਂ ਇਹ ਆਪੋਜੀਸ਼ਨ 'ਚ ਹੁੰਦੇ ਸੀ, ਇਹ ਨਾਲ ਹੀ ਸਾਡੇ ਘੁੰਮਦੇ ਸੀ ਉੱਥੇ, ਤੇ ਅਸੀਂ ਇਹਨਾਂ ਨੂੰ ਇਹ ਯਾਦ ਕਰਾਉਣਾ ਚਾਹੁੰਦੇ ਸੀ ਕਿ ਇਹ ਮਸਲਾ ਵੀ ਜਿਵੇਂ ਹੁਣ ਗੁਰੂ ਸਾਹਿਬ ਦਾ ਆਪਾਂ ਦਿਹਾੜਾ ਮਨਾ ਰਹੇ ਹਾਂ, ਉਹਨਾਂ ਨੇ ਕਾਹਦੇ ਲਈ ਸ਼ਹਾਦਤ ਦਿੱਤੀ? ਜ਼ਬਰ ਦੇ ਵਿਰੁੱਧ ਉਹਨਾਂ ਨੇ ਕਿਹਾ ਕਿ ਆਪਾਂ ਨੂੰ ਲੜਨਾ ਚਾਹੀਦਾ, ਜ਼ੁਲਮ ਦੇ ਵਿਰੁੱਧ ਲੜਨਾ ਚਾਹੀਦਾ। ਤੇ ਜਿਹੜਾ ਪੰਜਾਬ ਨੂੰ ਆਪਾਂ ਐਡਾ ਕਾਲਾ ਜ਼ਹਿਰੀਲਾ ਪਾਣੀ ਪਿਆ ਰਹੇ ਹਾਂ, ਸਾਡੇ ਬੱਚੇ ਪੀ ਰਹੇ ਨੇ, ਪ੍ਰੈਗਨੈਂਟ ਲੇਡੀਜ਼ ਪੀ ਰਹੀਆਂ ਨੇ, ਬਜ਼ੁਰਗ ਪੀ ਰਹੇ ਨੇ, ਪੇਸ਼ੈਂਟ ਪੀ ਰਹੇ ਨੇ, ਇਹ ਵੀ ਤਾਂ ਜ਼ੁਲਮ ਹੈ ਔਰ ਇਹ ਸਾਡੇ ਤੋਂ ਹੋ ਰਿਹਾ।
ਇਹਦੇ ਉੱਤੇ ਤਾਂ ਰਾਜ ਸਭਾ ਮੈਂਬਰ ਕੰਮ ਕਰ ਰਹੇ, ਉਹਨਾਂ ਦੇ ਉੱਥੇ ਜਾ ਰਹੇ ਆ, ਦਿਖਾ ਰਹੇ ਆ। ਇਹ ਤੁਹਾਨੂੰ ਇੱਥੇ ਇਹ ਕਰਨ ਦੀ ਲੋੜ ਕੀ ਪੈ ਗਈ ਜੀ?
ਪਰ ਕੰਮ ਹੋ ਤਾਂ ਰਿਹਾ ਨਹੀਂ ਨਾ, ਕਰ ਤਾਂ ਰਹੇ ਹੈ ਪਰ ਉਹਨਾਂ ਤੋਂ ਹੋ ਨਹੀਂ ਰਿਹਾ। ਉਹ ਜਿਵੇਂ ਕਹਿੰਦੇ ਆ ਵੀ ਨੱਠ ਭੱਜ ਤਾਂ ਪੂਰੀ ਹੈ। ਉਹ ਕਹਾਣੀ ਆਪਾਂ ਸੁਣਦੇ ਆ ਵੀ ਬਾਂਦਰ ਨੇ ਇੱਕ ਵਾਰੀ ਉੱਤੇ ਚੜ੍ਹ ਗਿਆ, ਥੱਲੇ ਚੜ੍ਹ ਉਤਰ ਆਇਆ, ਉਹ ਪ੍ਰੋਬਲਮ ਨਾਲ ਪਰ ਮਸਲਾ ਨਹੀਂ ਨਾ ਹੱਲ ਹੋ ਰਿਹਾ।
ਨਹੀਂ, ਪਰ ਇਹ ਤਾਂ ਮੁੱਖ ਮੰਤਰੀ ਸਾਹਿਬ ਸੁਣਾਉਂਦੇ ਹੁੰਦੇ ਕਹਾਣੀ, ਤੁਸੀਂ ਉਹਨਾਂ ਵਾਲੀਆਂ ਗੱਲਾਂ ਉਹਨਾਂ ਤੇ ਨਿਸ਼ਾਨੇ ਸਾਧ ਰਹੇ ਹੋ, ਕਹਾਣੀਆਂ ਵੀ ਉਹਨਾਂ ਵਾਲੀਆਂ।
ਚਲੋ ਮੈਨੂੰ ਪਤਾ ਨਹੀਂ ਸੀ ਉਹਨਾਂ ਵਾਲੀ ਕਹਾਣੀ ਹੈ, ਪਰ ਹੈ ਗੱਲ ਸੱਚੀ ਹੈ ਕਿ ਕੰਮ ਉਹੀ ਕਰਦੇ ਪਏ ਆ ਉਹ। ਤੇ ਜਿਹੜਾ ਕੰਮ ਉਹਨਾਂ ਤੋਂ ਹੋਇਆ ਨਹੀਂ 3.5 4 ਸਾਲ ਦੇ ਵਿੱਚ, ਉਹ ਹੁਣ ਸਾਲ ਕੁ ਦੇ ਵਿੱਚ ਉਹਨਾਂ ਤੋਂ ਕਿਵੇਂ ਪ੍ਰੈਸ਼ਰ ਪਾ ਕੇ ਥੋੜ੍ਹਾ ਕਰਾ ਲਈਏ ਜਾਂ ਉਹਨਾਂ ਨੂੰ ਕੋਈ ਸੇਧ ਦੇ ਸਕੀਏ, ਜਾਂ ਜੇ ਉਹ ਵੀ ਨਹੀਂ ਦੇ ਸਕਦੇ ਤੇ ਚਲੋ ਉਹਨਾਂ ਦਾ ਲੋਕਾਂ ਨੂੰ ਕੋਈ ਦੱਸ ਸਕੀਏ ਵੀ ਇਹ ਕੀ ਨਹੀਂ ਕਰਦੇ ਪਏ, ਲੋਕਾਂ ਦਾ ਧਿਆਨ ਖਿੱਚ ਸਕੀਏ। ਸੋ ਅੱਜ ਦਾ ਜਿਹੜਾ ਸਾਡਾ ਕੰਮ ਸੀਗਾ ਵੀ ਜਿਵੇਂ ਜੀਰਾ ਸ਼ਰਾਬ ਫੈਕਟਰੀ ਆ, 3 ਸਾਲ ਹੋ ਗਏ ਉੱਥੇ ਪਾਣੀ ਥੱਲੇ ਉਹਨਾਂ ਨੇ ਗੰਦਾ ਕਰਤਾ, ਕੋਰਟਾਂ 'ਚ ਧੱਕੇ ਖਾਈ ਜਾ ਰਹੇ ਆ, ਉਹ ਜੀਰੇ ਵਾਲੇ ਵੀ ਖਾਈ ਜਾ ਰਹੇ ਆ, ਤੇ ਸਰਕਾਰ ਜਿਹੜੀ ਆ ਉਹ ਬਹੁਤ ਢਿੱਲੀ ਚੱਲ ਰਹੀ ਆ ਉੱਥੇ।
ਨਹੀਂ, ਉਹਨਾਂ ਤੋਂ ਹੋ ਨਹੀਂ ਰਿਹਾ, ਮਤਲਬ ਉਹਨਾਂ ਦੀ ਤਕਨੀਕ 'ਚ ਫਰਕ ਆ ਕਿ ਨੀਤ 'ਚ ਫਰਕ ਆ?
ਉਹਨਾਂ ਦੀ ਨੀਤ 'ਚ ਫਰਕ ਹੈ। ਤਕਨੀਕ ਐਡੀ ਕੋਈ ਰਾਕਟ ਸਾਇੰਸ ਨਹੀਂ ਲੱਗਣੀ ਉਹ ਪਾਣੀ ਸਾਫ਼ ਕਰਨ ਲਈ। ਹੁਣ ਇਹ ਬਾਰ-ਬਾਰ ਕਹਿੰਦੇ ਅਸੀਂ 1000 ਕਰੋੜ ਰੁਪਈਆ ਜਾਂ 600 ਕਰੋੜ ਰੁਪਈਆ ਬੁੱਢੇ ਦਰਿਆ ਤੇ ਖਰਚ ਦਿੱਤਾ। ਇਹ ਤਾਂ 100 ਕਰੋੜ ਰੁਪਈਆ ਪਤਾ ਨਹੀਂ ਰੋਜ਼ ਦਾ ਤਾਂ ਲੋਨ ਲਈ ਜਾਂਦੀ ਸਰਕਾਰ, ਤੇ ਫਿਰ ਕਿਹੜੀ ਗੱਲ ਹੋ ਗਈ ਜੇ 600 ਕਰੋੜ ਉਹ ਤੇ ਖਰਚ ਵੀ ਦਿੱਤਾ ਤਾਂ? ਇਹ ਤਾਂ ਹਫ਼ਤੇ 10 ਦਿਨਾਂ ਦਾ ਲੋਨ ਹੈ ਇਹਨਾਂ ਦਾ। ਤਾਂ ਗੱਲ ਇਹ ਹੈ ਕਿ ਪਰ ਜਿਹਦਾ ਨੁਕਸਾਨ ਇੰਨਾ ਵੱਡਾ ਹੋ ਰਿਹਾ ਹੈ ਕਿ ਬੱਚੇ ਸਾਡੇ ਪੀ ਰਹੇ ਹੈ, ਸਾਡਾ ਇੱਕ ਜੈਨੋਸਾਈਡ ਹੋ ਰਿਹਾ, ਨਸਲਕੁਸ਼ੀ ਹੋ ਰਹੀ ਹੈ, ਜਿਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ, ਕਿਤੇ ਕਿਤੇ ਕਾਲਾ ਪੀਲੀਆ ਹੀ ਨਹੀਂ ਮੁੱਕਦਾ ਪਿਆ। ਜਿੱਥੇ ਜਿੱਥੇ ਬੁੱਢਾ ਦਰਿਆ ਸਤਲੁਜ 'ਚ ਪੈਂਦਾ ਹੈ, ਉਹ ਗਿਆਸਪੁਰਾ ਤੇ ਗਿਆਸਪੁਰਾ ਸੌਰੀ ਉਹ ਹੈਗਾ ਗੌਂਸਪੁਰ, ਪਿੰਡ ਗੌਂਸਪੁਰ ਤੇ ਵਲੀਪੁਰ, ਉਹਨਾਂ ਦੇ ਵਿੱਚ ਉਹਨਾਂ ਦੇ ਆਲੇ ਦੁਆਲੇ ਤੁਸੀਂ ਦੇਖੋ ਕਿ ਕਾਲੇ ਪੀਲੀਏ ਦੇ ਹਰ 3 ਮਹੀਨੇ 'ਚ ਟੈਸਟ ਹੋ ਰਹੇ ਹੈ। ਲੋਕਾਂ ਦਾ ਬੁਰਾ ਹਾਲ ਹੈ, ਬੜੇ ਤਰ੍ਹਾਂ ਦੇ ਪਰਿਵਾਰ ਨੇ ਜਿਹਨਾਂ 'ਚ ਮਲਟੀਪਲ ਡੈਥਸ ਹੋ ਚੁੱਕੀਆਂ ਪਿਛਲੇ 5-10 ਸਾਲਾਂ ਦੇ ਵਿੱਚ। ਤੇ ਉਹਨਾਂ ਨੂੰ ਆਪਾਂ ਮਤਲਬ ਹੁਣ ਜੇ ਹੁਣ ਵੀ ਨਹੀਂ ਆਪਾਂ ਜਾਗ ਸਕੇ, ਇੰਨਾ ਪ੍ਰੈਸ਼ਰ। ਅੱਛਾ, ਫਿਰ ਤੁਸੀਂ ਦੇਖੋ ਕਿ ਐਨਜੀਟੀ ਦੇ ਵਿੱਚ ਕੇਸ ਚੱਲ ਗਏ ਉਹਦੇ, ਐਨਜੀਟੀ ਨੇ ਆਰਡਰ ਕਰ ਦਿੱਤੇ, ਪਤਾ ਲੱਗਿਆ ਕਿ ਇਹਨਾਂ ਕੋਲ ਕਦੀ ਪਰਮਿਸ਼ਨਾਂ ਹੈ ਹੀ ਨਹੀਂ ਸੀ, ਉਲਟਾ ਉਹਨਾਂ ਦੀਆਂ ਪਰਮਿਸ਼ਨਾਂ 'ਚ ਲਿਖਿਆ ਹੋਇਆ ਕਿ ਤੁਸੀਂ ਬੁੱਢੇ ਦਰਿਆ 'ਚ ਨਹੀਂ ਪਾਣੀ ਪਾ ਸਕਦੇ। ਆਰਡਰ ਆਏ ਨੂੰ ਸਾਲ ਹੋ ਗਿਆ। ਫਿਰ ਤੁਸੀਂ ਜੁਡੀਸ਼ਰੀ ਦੀ ਵੀ ਨਹੀਂ ਮੰਨਦੇ, ਤੁਸੀਂ ਲੋਕਾਂ ਦੀ ਵੀ ਨਹੀਂ ਮੰਨਦੇ, ਤੇ ਫਿਰ ਤੁਸੀਂ ਮੰਨਦੇ ਕਾਹਦੀ ਹੋ? ਤੇ ਫਿਰ ਇਹ ਕਿੱਦਾਂ ਦੀ ਡੈਮੋਕ੍ਰੇਸੀ ਹੈ? ਤੇ ਜੇ ਤੁਹਾਨੂੰ ਨਹੀਂ ਹੋ ਰਿਹਾ ਤੁਹਾਡੇ ਤੋਂ, ਤੇ ਤੁਸੀਂ ਘੱਟੋ ਘੱਟ ਹੱਥ ਤਾਂ ਖੜੇ ਕਰੋ।
ਇਹ ਤੁਸੀਂ ਗੱਲ ਇਸ ਕਰਕੇ ਕੀਤੀ ਵੀ ਸਰਕਾਰ ਨੂੰ ਦੱਸਣਾ ਚਾਹੁੰਦੇ ਸੀ ਤੁਸੀਂ ਇਹ?
ਅਸੀਂ ਤਾਂ ਲੋਕਾਂ ਨੂੰ ਦੱਸਣਾ ਚਾਹੁੰਦੇ, ਸਰਕਾਰ ਨੂੰ ਹੁਣ ਕੀ ਦੱਸੀਏ, ਸਰਕਾਰ ਨੂੰ ਤਾਂ ਸਭ ਕੁਝ ਪਤਾ ਹੈ। ਅਸੀਂ ਤਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਾਈ ਇਹਨਾਂ ਨੂੰ ਪਤਾ ਹੁੰਦਿਆਂ ਸੁਣਦਿਆਂ ਇਹਨਾਂ ਦਾ ਇਹ ਹਾਲਾਤ ਨੇ, ਤੇ ਆਪਾਂ ਉਹਦੇ ਤੇ ਹੁਣ ਦੇਖੋ ਕੁਛ ਤਾਂ ਲੋਕਾਂ ਨੂੰ ਵੀ ਫਿਰ ਕਰਨਾ ਪਊਗਾ ਨਾ। ਜੇ ਕਾਨੂੰਨ ਨੂੰ ਸਰਕਾਰ ਲਾਗੂ ਨਹੀਂ ਕਰ ਰਹੀ ਤੇ ਬੜੀ ਅਜੀਬ ਸਥਿਤੀ ਹੈ। ਸਰਕਾਰ ਦਾ ਕੰਮ ਹੈ ਕਿ ਲੋਕ ਕਾਨੂੰਨ ਨਾ ਫੋਲੋ ਕਰਨ ਤੇ ਕਰਾਇਆ ਜਾਵੇ ਡੰਡਾ ਲੈ ਕੇ, ਤੇ ਹੁਣ ਸਰਕਾਰ ਕਾਨੂੰਨ ਨਹੀਂ ਫੋਲੋ ਕਰ ਰਹੀ, ਤੇ ਫਿਰ ਅਸੀਂ ਅੱਗੇ ਲੋਕਾਂ ਨੂੰ ਕਹਿ ਚੁੱਕੇ ਹਾਂ ਇੱਕ ਵਾਰੀ ਕਿ ਭਾਈ ਡੰਡਾ ਲੈ ਕੇ ਕਰਾਈਏ ਫਿਰ ਇਹਨਾਂ ਤੋਂ ਫੋਲੋ।
ਲੁਧਿਆਣੇ ਤੋਂ ਤੁਸੀਂ ਇੱਥੇ ਤੱਕ ਆ ਗਏ ਤਾਂ ਥੋੜੇ ਕਦਮ ਹੋਰ ਅੱਗੇ ਚੱਲ ਜਾਂਦੇ। ਉੱਥੇ ਇੰਨੀ ਵਧੀਆ ਵਿਧਾਨ ਸਭਾ ਬਣਾਈ ਹੈ, ਕਰੋੜਾਂ ਰੁਪਇਆ ਲਾਇਆ, ਗੈਲਰੀ ਵੀ ਬਣਾਈ ਹੈ ਲੋਕਾਂ ਦੇ ਲਈ ਵੀ ਲੋਕ ਆ ਕੇ ਦੇਖਣ ਉਹ ਸਾਰਾ ਕੁਝ ਕਿੱਦਾਂ ਚੱਲ ਰਿਹਾ। ਉੱਥੇ ਕਿਉਂ ਨਹੀਂ ਗਏ ਤੁਸੀਂ ਫਿਰ, ਇੱਥੇ ਕਾਹਤੋਂ ਰੁਕ ਗਏ?
ਨਹੀਂ, ਉੱਥੇ ਸਾਨੂੰ ਕਿਹਨੇ ਵੜਨ ਦੇਣਾ ਜੀ, ਉਹ ਤਾਂ ਗੱਲਾਂ ਕਰਨ ਵਾਲੀਆਂ। ਅਸੀਂ ਤਾਂ ਜਿਹੜਾ ਸੁਨੇਹਾ ਦੇਣਾ ਚਾਹੁੰਦੇ ਸੀਗੇ, ਉਮੀਦ ਹੈ ਕਿ ਤੁਹਾਡੇ ਵਰਗੇ ਚੈਨਲਾਂ ਦੇ ਥਰੂ ਲੋਕਾਂ ਤੱਕ ਆਲਰੇਡੀ ਇੱਕ ਦਿਨ ਪਹਿਲਾਂ ਪਹੁੰਚ ਜਾਊਗਾ। ਤੇ ਉਹ ਸੁਨੇਹੇ ਦੇ ਵਿੱਚ ਜਿਵੇਂ ਕੁਝ ਮੰਗਾਂ ਵੀ ਰੱਖੀਆਂ ਗਈਆਂ ਨਾਲ ਵੀ ਕੀ ਕੀਤਾ ਜਾ ਸਕਦਾ। ਉਹ 'ਚ ਬੈਂਸ ਸਾਹਿਬ ਨੇ ਕੁਝ ਬਹੁਤ ਵਧੀਆ ਮੰਗਾਂ ਇਹੋ ਜਿਹੀਆਂ ਦੱਸੀਆਂ ਜਿਹੜੀਆਂ ਕਿ ਇਹ ਕੱਲ੍ਹ ਇਹੋ ਜਿਹੀਆਂ ਗੱਲਾਂ ਕਰਕੇ ਤੇ ਇਹ ਕੁਝ ਚੰਗੇ ਫੈਸਲੇ ਪੰਜਾਬ ਵਾਸਤੇ ਲੈ ਸਕਦੇ ਆਪਣੇ, ਹੁਣ ਜਿਹੜਾ ਇਹਨਾਂ ਦਾ ਆਖਰੀ ਸਾਲ ਸ਼ੁਰੂ ਹੋਣ ਜਾ ਰਿਹਾ, ਤਾਂ ਕਿ ਸਰਕਾਰ ਦੀ ਜਿਹੜੀ 4 ਸਾਲ ਇੱਕ ਕੋਈ ਬਹੁਤੀ ਵਧੀਆ ਕਾਰਗੁਜ਼ਾਰੀ ਨਹੀਂ ਰਹੀ, ਉਹਨੂੰ ਕੋਈ ਥੋੜ੍ਹੀ ਬਹੁਤ ਟਾਕੀ ਜਿਹੜੀ ਆ ਉਹ ਲੱਗ ਸਕੇ।
ਤੁਹਾਨੂੰ ਵੜਨ ਕਿਉਂ ਨਹੀਂ ਸੀ ਦੇਣਾ? ਤੁਸੀਂ ਕੋਈ ਡੰਡੇ ਲੈ ਕੇ ਜਾਣੇ ਸੀ ਨਾਲ, ਕੀ ਲੈ ਕੇ ਜਾਣਾ ਸੀ? ਕਿ ਕੋਈ ਤੁਹਾਡੇ ਤੇ ਪਰਚੇ ਪੁਰਚੇ ਚੱਲਦੇ ਕ੍ਰਿਮੀਨਲ ਕੋਈ?
ਨਹੀਂ, ਹਾਲੇ ਤਾਂ ਰੱਬ ਦੀ ਮਿਹਰ ਨਾਲ ਫਿਲਹਾਲ ਕੋਈ ਨਹੀਂ। ਅੱਗੋਂ ਪਰ ਹੁਣ ਦੇਖੋ ਸਰਕਾਰਾਂ ਦਾ ਕੋਈ ਭਰੋਸਾ ਨਹੀਂਗਾ, ਪਰ ਗੱਲ ਇਹ ਹੈ ਕਿ ਪਰਚੇ ਪੁਰਚੇ ਕੋਈ ਖਾਸ ਗੱਲ ਨਹੀਂ ਹੁੰਦੀ।
ਨਹੀਂ, ਵੜਨ ਕਿਉਂ ਨਹੀਂ ਸੀ ਦੇਣਾ ਤੁਹਾਨੂੰ? ਮੈਂ ਸਵਾਲ ਇਹ ਪੁੱਛ ਰਿਹਾ ਤੁਹਾਨੂੰ, ਤੁਹਾਨੂੰ ਕਿਉਂ ਲੱਗਦਾ?
ਉਹ ਜਿੱਦਾਂ ਦੇ ਸਰਕਾਰ ਦੇ ਹਾਲਾਤ ਨੇ ਜੀ, ਮਤਲਬ ਸਾਨੂੰ ਤੇ ਇਹ ਉੱਥੇ ਜਿਵੇਂ ਹੁਣ ਅਸੀਂ 3 ਦਸੰਬਰ ਨੂੰ ਉੱਥੇ ਇੱਕ ਇਕੱਠ ਰੱਖਿਆ ਸੀਗਾ ਵੀ ਬੁੱਢੇ ਦਰਿਆ ਦੇ ਵਿੱਚ ਜੋ ਇਲੀਗਲ ਪਾਈਪਾਂ ਪੈ ਰਹੀਆਂ, ਇਲੀਗਲ ਗੈਰ ਕਾਨੂੰਨੀ ਪਾਈਪਾਂ, ਉਹਨਾਂ ਨੂੰ ਅਸੀਂ ਬੰਦ ਕਰਨਾ ਚਾਹੁੰਦੇ ਸੀ। ਉੱਥੇ ਐਡੀ ਪੁਲਿਸ ਲਾਤੀ, 200 ਬੰਦਾ ਇੱਕ ਦਿਨ ਪਹਿਲਾਂ ਰਾਤ ਨੂੰ ਚੱਕ ਲਿਆ ਪੰਜਾਬ ਦੇ ਵਿੱਚੋਂ, ਸਾਰੇ ਲਿੰਕ ਰੋਡਾਂ ਤੱਕ ਤੇ ਨਾਕੇ ਲਾਤੇ। ਹੁਣ ਉਹ ਕਿੱਡਾ ਕੁ ਵੱਡਾ ਕੰਮ ਸੀਗਾ ਜਿਹੜਾ ਕਰਨ ਜਾ ਰਹੇ ਸੀ, ਔਰ ਗੈਰ ਕਾਨੂੰਨੀ ਵੀ ਨਹੀਂ ਸੀ ਕਾਨੂੰਨ, ਅਸੀਂ ਸਗੋਂ ਕਾਨੂੰਨ ਦੀ ਪਾਲਣਾ ਕਰਾਉਣ ਜਾ ਰਹੇ ਸੀਗੇ।
ਉਹ ਸਾਲ ਹੋ ਗਿਆ ਗੱਲ ਨੂੰ। ਉਦੋਂ ਸਰਕਾਰ ਕਹਿੰਦੀ ਸੀ ਜੇ ਤੁਹਾਡਾ ਹੱਕ ਦੇ ਵਿੱਚ ਆਰਡਰ ਹੋਇਆ ਕੋਰਟ ਦਾ, ਹਫ਼ਤੇ 'ਚ ਕਰ ਦਿਆਂਗੇ। ਉਹ ਅੱਜ ਤੱਕ ਨਹੀਂ ਕੀਤਾ। ਤੇ ਫਿਰ ਹੁਣ ਇਹ ਤੇ ਹੋਰ ਵੱਡੀ ਗੱਲ ਹੈ, ਤਾਂ ਵਿਧਾਨ ਸਭਾ ਬਣੀ ਪਈ ਹੈ। ਇਹਦੇ ਵਿੱਚ ਕਿਸੇ ਨੇ, ਮੈਨੂੰ ਤਾਂ ਉਮੀਦ ਨਹੀਂ ਵੀ ਕਿਸੇ ਨੇ ਨੇੜੇ ਲੱਗਣ ਦੇਣਾ ਸੀ, ਨਾ ਹੀ ਸਾਨੂੰ ਜਾਣ ਦੀ ਵੀ ਲੋੜ ਹੈ। ਜਦ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚ ਰਹੀ ਹੈ ਤੇ ਅਸੀਂ ਤਾਂ ਲੋਕਾਂ ਦਾ ਧਿਆਨ ਹੀ ਆਪਣੇ ਵੱਲ ਖਿੱਚਣਾ ਚਾਹੁੰਦੇ ਹਾਂ ਕਿ ਭਾਈ ਤੁਸੀਂ ਇਹਨਾਂ ਨੂੰ ਭੇਜਿਆ ਸੀ, ਇਹ ਹੁਣ ਜੇ ਕੰਮ ਨਹੀਂ ਕਰ ਰਹੇ ਤਾਂ ਹੁਣ ਲੋਕਾਂ ਦੀ ਜ਼ਿੰਮੇਵਾਰੀ ਹੈ ਇਹਨਾਂ ਨੂੰ ਲਾਈਨ ਤੇ ਕਿਵੇਂ ਲੈ ਕੇ ਆਉਣਾ।
ਬੈਂਸ ਸਾਹਿਬ, ਉਹ ਕਹਿੰਦੇ ਅਸੀਂ ਰਾਜਨੀਤੀ ਨਹੀਂ ਇੱਥੇ ਕਰਨੀ, ਅਸੀਂ ਨਿਮਾਣੇ ਸਿੱਖ ਹੋ ਕੇ ਆਉਣਾ, ਅਸੀਂ ਸ਼ਤਾਬਦੀ ਮਨਾਉਣੀ ਆ, ਗੁਰੂ ਸਾਹਿਬ ਦੀ ਗੱਲ ਕਰਨੀ ਆ, ਉਹਨਾਂ ਦੇ ਜੀਵਨ ਦੀ ਗੱਲ ਕਰਨੀ ਆ, ਰਾਜਨੀਤੀ ਅਸੀਂ ਪਿੱਛੇ ਛੱਡ ਕੇ ਆਉਣੀ।
ਦੇਖੋ, ਮੁੱਖ ਮੰਤਰੀ ਨੇ ਨਾ ਮੱਥਾ ਟੇਕਣ ਦੀਆਂ ਸਾਨੂੰ ਤਰੀਕਾਂ ਦੱਸੀਆਂ ਨੇ। ਅਸੀਂ 5 ਸਦੀਆਂ ਤੋਂ ਜਿਹੜਾ ਸਿੱਖ ਆ ਆਪਣੇ ਮੁਕੱਦਸ ਥਾਵਾਂ ਤੇ ਜਿਹੜਾ ਉਹ ਮੱਥਾ ਟੇਕਣ ਆਉਂਦਾ ਹੈ। ਮੈਨੂੰ ਲੱਗਦਾ ਕਿ ਮੁੱਖ ਮੰਤਰੀ ਦਾ ਕੰਮ ਇਹ ਨਹੀਂ ਹੈ ਵੀ ਇੱਕ ਸਿੱਖ ਨੇ ਮੱਥਾ ਕਿੱਦਣ ਟੇਕਣਾ।
ਉਹ ਕਹਿੰਦੇ 23 ਤੋਂ 25 ਤੱਕ ਆਓ, ਅਸੀਂ ਸੱਦਾ ਦੇ ਰਹੇ ਹਾਂ।
ਮੈਂ ਵੀ ਉਹੀ ਗੱਲ ਕਰਦਾ ਜੀ, ਸਰਕਾਰ ਨੇ ਜਦੋਂ ਸਰਕਾਰ ਸਾਨੂੰ ਕੁਝ ਦੇ ਨਹੀਂ ਸਕਦੀ ਜੋ ਉਹਨਾਂ ਨੂੰ ਦੇਣਾ ਚਾਹੀਦਾ ਸੀ, ਤਾਂ ਉਹ ਵੀ ਫਿਰ ਜਿਹੜਾ ਇੱਕ ਧਾਰਮਿਕ ਪ੍ਰੋਗਰਾਮ ਆ ਉਹਦੇ ਨਾਲ ਉਲੀਕ ਕੇ ਉਸ ਪਾਸੇ ਨੂੰ ਹੋ ਗਏ ਵੀ ਹੁਣ ਸਾਡੇ ਤੇ ਜਿਹੜੀ ਨਿਗਾਹ ਆ ਉਹ ਲੋਕਾਂ ਦੀ ਨਾ ਪਵੇ, ਅਸੀਂ ਇੱਥੇ ਇੱਕ ਧਾਰਮਿਕ ਮਾਹੌਲ ਚਾਹੀਏ ਤੇ ਮੁੱਦੇ ਦੀ ਲੋਕਾਂ ਨੂੰ ਕਹਿ ਦਿੱਤੀ ਗੱਲ ਨਾ ਕਰੋ। ਹੁਣ ਜਦੋਂ ਇਹਨਾਂ ਦਾ ਪਹਿਲਾ ਸੈਸ਼ਨ ਜਦੋਂ ਹੋਣਾ ਆ, ਇਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਹਮਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350ਵੇਂ ਸ਼ਹੀਦੀ ਦਿਹਾੜੇ ਤੇ ਇਸੇ ਖਿੱਤੇ ਤੇ ਬੋਲਣ ਲੱਗੇ ਆ। ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ ਜਿਹੜਾ ਕੰਢੀ ਏਰੀਆ ਆ, ਉਹ ਸਾਰੇ ਦਾ ਸਾਰਾ ਜ਼ਮੀਨ ਖੁਰਦ-ਬੁਰਦ ਕਰਨ ਲਈ ਇਹਨਾਂ ਨੇ ਅਲਾਉ ਕਰ ਦਿੱਤਾ। ਇਹ ਸਭ ਤੋਂ ਵੱਡਾ ਹਮਲਾ ਬੋਲਿਆ ਆ। ਤੇ ਫਿਰ ਅਸੀਂ ਉਸ ਮੁੱਦੇ ਦੀ ਗੱਲ ਕਿਉਂ ਨਾ ਕਰੀਏ? ਤੁਸੀਂ ਚੰਡੀਗੜ੍ਹ ਝੂਠ ਬੋਲ ਲੈਂਦੇ ਹੋ, ਹੁਣ ਤੁਸੀਂ ਜਦੋਂ ਆਉਂਦੇ ਹੋ ਅਸੀਂ ਕਹਿੰਦੇ ਅਸੀਂ ਮੁੱਦੇ ਦੀ ਗੱਲ ਨਹੀਂ ਕਰਨੀ। ਫਿਰ ਇਹ ਜਿਹੜਾ ਹਮਲਾ ਬੋਲਿਆ ਉਹਦਾ ਜਵਾਬਦੇਹੀ ਜਿਹੜੀ ਆ ਕੌਣ ਤੈਅ ਕਰੂਗਾ? ਹੁਣ ਤੁਸੀਂ ਸਾਡੇ ਧਾਰਮਿਕ ਥਾਵਾਂ ਦੇ ਲਾਗੇ ਕੱਲ੍ਹ ਨੂੰ ਸਪਾ ਸੈਂਟਰ ਖੋਲ੍ਹਣ ਦੀ ਗੱਲ ਕਰਨ ਲੱਗੇ ਹੋ।
ਉਹ ਕਹਿੰਦੇ ਧਰਮ ਕੱਲਾ ਤੁਹਾਡਾ ਥੋੜ੍ਹੇ ਜਿਹਾ, ਇਹਨਾਂ ਨੇ ਪੇਟੈਂਟ ਥੋੜ੍ਹੇ ਕਰਾਇਆ ਹੋਇਆ, ਗੁਰਬਾਣੀ ਉਹਨਾਂ ਦੀ ਥੋੜ੍ਹੇ ਇਕੱਲੀ, ਸਾਡੀ ਵੀ ਆ, ਅਸੀਂ ਵੀ ਓਡੇ ਹੀ ਧਰਮੀ ਆ।
ਨਹੀਂ, ਉਹਦੇ ਤੇ ਕੋਈ ਨੁਕਤਾਚੀਨੀ ਨਹੀਂ ਹੈ ਜੀ। ਇੱਕ ਸਰਕਾਰ ਜੇ ਕਿਸੇ ਪ੍ਰੋਗਰਾਮ ਨੂੰ ਚੰਗੇ ਤਰੀਕੇ ਨਾਲ ਉਲੀਕਦੀ ਆ, ਇਸ ਤੋਂ ਪਹਿਲਾਂ ਵੀ ਅਸੀਂ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ 500 ਸਾਲਾ 550 ਸਰਕਾਰਾਂ ਨੇ ਮਨਾਏ ਆ, ਉਦੋਂ ਸਾਨੂੰ ਉਹਨਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਿੱਤੀ ਸੀ। ਇਸ ਤੋਂ ਪਹਿਲਾਂ ਜਿੰਨੇ ਪ੍ਰੋਗਰਾਮ ਹੋਏ ਆ ਉਹਦੇ ਵਿੱਚ ਸਰਕਾਰਾਂ ਨੇ ਪ੍ਰੋਗਰਾਮ ਉਲੀਕ ਕੇ ਕਦੇ ਸਿੱਕੇ ਜਾਰੀ ਹੁੰਦੇ ਆ, ਫਿਰ ਇੱਕ ਮਿਊਜ਼ੀਅਮ ਦਿੱਤਾ ਜਾਂਦਾ ਆ, ਜਾਂ ਯੂਨੀਵਰਸਿਟੀ ਦਿੱਤੀ ਜਾਂਦੀ ਹੈ, ਜਾਂ ਮੈਡੀਕਲ ਕਾਲਜ ਦਿੱਤਾ ਜਾਂਦਾ ਹੈ।
ਪਰ ਉਹ ਕਹਿੰਦੇ ਅਸੀਂ ਹੁਣ ਇਤਿਹਾਸਕ ਫੈਸਲੇ ਹੀ ਕਰਨੇ ਆ, ਦੇਖ ਤਾਂ ਲਓ ਕੀ ਦਿੰਦੇ ਤੁਹਾਨੂੰ, ਕੀ ਪਤਾ ਪਹਿਲੀਆਂ ਸਰਕਾਰਾਂ ਤੋਂ ਹੀ ਵੱਡਾ ਦੇਣ।
ਦੇਖੋ, ਕੰਢੀ ਏਰੀਏ ਤੇ ਹਮਲਾ ਤੇ ਉਹਨਾਂ ਨੇ ਆਲਰੇਡੀ ਕਰ ਦਿੱਤਾ ਔਰ ਉਹਦੇ ਵਿੱਚ ਸਾਡੀ ਜਥੇਬੰਦੀ ਨੇ ਉਹਨਾਂ ਨੂੰ ਨੋਟਿਸ ਕੱਢਿਆ ਆ, ਉਹ ਬਿਲਕੁਲ ਗੈਰ ਕਾਨੂੰਨੀ ਆ। ਅਸੀਂ ਉਹਦੇ ਲਈ ਕੋਰਟ ਵੀ ਜਾਵਾਂਗੇ। ਇਸ ਕਰਕੇ ਸੈਸ਼ਨ ਕਰਨਾ ਪਿਆ ਕਿ ਸਾਨੂੰ ਇਹੋ ਜਿਹੇ ਸੈਸ਼ਨਾਂ ਤੋਂ ਡਰ ਲੱਗਦਾ ਆ ਜਿਹੜੇ ਚੰਡੀਗੜ੍ਹ ਨਹੀਂ ਬਖਸ਼ਦੇ, ਜਿਨ੍ਹਾਂ ਨੇ ਪਹਿਲਾਂ ਨਹੀਂ ਬਖਸ਼ਿਆ। ਸਾਨੂੰ ਇਹ ਲੱਗਦਾ ਵੀ ਇੱਥੇ ਵੀ ਆ ਕੇ ਕੋਈ ਨਾ ਕੋਈ ਚੀਜ਼ ਲੁਕਾਉਣਗੇ, ਝੂਠ ਮਾਰਨਗੇ। ਇਹਨਾਂ ਨੇ ਕੱਲ੍ਹ ਇਹ ਮੁਹੱਲਾ ਕਲੀਨਿਕਾਂ ਦੀ ਇੱਕ ਲਿਸਟ ਚੱਕੀ ਫਿਰਦੇ ਨੇ ਵੀ ਵਾਅਦਾ ਤੇ ਤੁਸੀਂ 17 ਮੈਡੀਕਲ ਕਾਲਜਾਂ ਦਾ ਕੀਤਾ ਸੀ, ਹੁਣ ਤੁਸੀਂ ਚਿੱਟੇ ਰੰਗ ਕਰਕੇ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ 4 ਸਾਨੂੰ ਮੁਹੱਲਾ ਕਲੀਨਿਕ ਦੇ ਕੇ ਜਾਓਗੇ। ਐਦਾਂ ਲੋਕਾਂ ਨੇ ਨੱਠਣ ਨਹੀਂ ਦੇਣੇ। ਇਹ ਸੈਸ਼ਨ 'ਚ ਅਸੀਂ ਇਹੀ ਗੱਲ ਕੀਤੀ ਆ ਵੀ ਤੁਹਾਡੀਆਂ ਗਰੰਟੀਆਂ ਤੇ ਮੈਨੀਫੈਸਟੋ 'ਚ 17 ਮੈਡੀਕਲ ਕਾਲਜ ਸੀ, 3.5 ਸਾਲਾਂ 'ਚ ਉਹਨਾਂ 17 'ਚੋਂ ਕੋਈ ਵੀ ਨਜ਼ਰ ਨਹੀਂ ਆਉਂਦਾ। ਸਾਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਸ ਖਿੱਤੇ ਦੇ ਲਈ ਮੈਡੀਕਲ ਕਾਲਜ ਚਾਹੀਦਾ ਹੈ। ਸਾਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਵੇਂ ਬਣੀ ਸੀ ਉੱਦਾਂ ਹੀ ਇੱਕ ਯੂਨੀਵਰਸਿਟੀ ਇਸ ਖਿੱਤੇ ਲਈ ਚਾਹੀਦੀ ਆ। ਔਰ ਸਾਡੇ ਲਈ ਤੁਸੀਂ ਲਾਂਘੇ, ਦਿੱਲੀ ਨੇ ਕਸ਼ਮੀਰ ਜਾਣਾ, ਸਾਡੀ 25,000 ਏਕੜ ਜ਼ਮੀਨ ਗਈ, ਤੁਸੀਂ 1 ਲੱਖ ਕਰੋੜ ਖਰਚਦੇ ਹੋ। ਅੱਛਾ, ਦੁਆਬੇ ਦੀ ਸੰਗਤ ਨੇ ਇੱਥੇ ਆਉਣਾ ਹੈ ਬਾਈ ਟ੍ਰੇਨ, ਅੰਗਰੇਜ਼ ਨੇ ਤੇ ਜੇਜੋਂ ਤੱਕ ਟ੍ਰੇਨ ਬਣਾਤੀ, ਉਹ ਜੇਜੋਂ ਨੂੰ ਨੰਗਲ 50 ਕਿਲੋਮੀਟਰ ਹੈ, ਕੋਈ ਸਰਕਾਰ ਨਹੀਂ ਜੋੜ ਸਕੀ। ਪੰਜਾਬ ਸਰਕਾਰ ਉਹਦੇ ਲਈ ਤਿਆਰ ਨਹੀਂ ਸਰਵੇ ਕਰਾਉਣ ਲਈ, ਜ਼ਮੀਨ ਦੇਣ ਲਈ, ਪੈਸੇ ਖਰਚਣ ਲਈ। ਅਸੀਂ ਆਪਣੀਆਂ ਕੱਚੀਆਂ ਪਹੀਆਂ ਨੂੰ ਪੱਕੇ ਕਰਨ ਦੀ ਮੰਗ ਕਰਦੇ ਹਾਂ, ਇਹ ਸਾਡੀ ਗੱਲ ਨਹੀਂ ਸੁਣਦੇ ਤੇ ਕਿਸੇ ਨੂੰ ਲਾਂਘਾ ਚਾਹੀਦਾ ਆ ਤੇ ਸਾਡੀ ਜ਼ਮੀਨ ਖੁਰਦ-ਬੁਰਦ ਕਰਕੇ ਜਿਹੜਾ ਆ ਪੰਜਾਬ ਦੀ ਛਾਤੀ ਤੋਂ ਇਸ ਵੇਲੇ 30 ਹਾਈਵੇ ਬਣਨ ਡਏ ਆ, ਅਸੀਂ ਫੇਰ ਸਰਵਿਸ ਲਾਈਨ ਤੇ ਤੁਰਨਾ ਆ। ਇਸ ਕਰਕੇ ਸਾਨੂੰ ਇਹ ਸੈਸ਼ਨ ਕਰਨਾ ਪਿਆ ਵੀ ਅਸੀਂ ਤੁਹਾਨੂੰ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਨਹੀਂ ਦੇਣਾ। ਲੋਕਾਂ ਦਾ ਇਕੱਠਾ ਪੈਸਾ ਕੀਤਾ ਔਰ ਇਸ ਖਿੱਤੇ ਦੇ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਧਰਮ ਦੇ ਲਈ, ਇਸ ਖਿੱਤੇ ਦੇ ਲਈ ਕੁਰਬਾਨੀ ਕੀਤੀ, ਉਹੋ ਜਿਹੇ ਹਮਲੇ ਫੇਰ ਇਹ ਸਰਕਾਰਾਂ ਸਾਡੇ ਤੇ ਕਰਦੀਆਂ ਪਈਆਂ, ਚਾਹੇ ਚੰਡੀਗੜ੍ਹ ਖੋਹਣ ਦਾ ਮੁੱਦਾ ਆ, ਚਾਹੇ ਸਿੱਖਾਂ ਦੀ ਧਾਰਮਿਕ ਆਜ਼ਾਦੀ ਦਾ ਮੁੱਦਾ ਆ, ਔਰ ਚਾਹੇ ਸਾਡੇ ਸੋਮਿਆਂ ਦੇ ਉੱਤੇ ਆ ਪੰਜਾਬ ਸਰਕਾਰ ਦੇ ਹਮਲੇ ਆ। ਅਸੀਂ ਉਸੇ ਮਾਹੌਲ 'ਚੋਂ ਇਸ ਵੇਲੇ ਲੰਘਦੇ ਪਏ ਆ ਔਰ ਹਿੰਦੀਆ ਦੀ ਗੁਲਾਮੀ ਦਾ ਇੱਕ ਅਣ ਐਲਾਨਾ ਨਵਾਂ ਮੁਲਕ ਤੇ ਇੱਕ ਗੁਲਾਮੀ ਕਰਾਉਣ ਦੀ ਜਿਹੜੀ ਕੋਸ਼ਿਸ਼ ਆ, ਉਹ ਇੱਕ ਦਿਨ 'ਚ ਨਹੀਂ ਆਉਂਦੀ ਹੁੰਦੀ, ਉਹ ਸਾਨੂੰ ਮਹਿਸੂਸ ਹੋਣ ਲੱਗ ਪਈ ਆ। ਤੇ ਜੇ ਸਾਡੇ ਲੋਕ ਇਸ ਗੱਲ ਨੂੰ ਛੇਤੀ ਸਮਝ ਜਾਣਗੇ ਤੇ ਅਸੀਂ ਗੁਲਾਮੀ ਲਾਹੁਣਾ ਪੰਜਾਬ ਜਿਹੜਾ ਆ, ਉਹ ਅਸੀਂ ਆਪਣੀ ਨਹੀਂ, ਅਸੀਂ ਤੇ ਕਈ ਮੁਲਕਾਂ ਦੀ ਗੁਲਾਮੀ ਲਾਹੀ ਆ। ਤੇ ਮੈਨੂੰ ਲੱਗਦਾ ਕਿ ਉਹ ਸਾਨੂੰ ਉਸ ਸਮੇਂ ਨੂੰ ਅੱਜ ਵੀ ਜਿਹੜਾ ਆ ਪਛਾਣਨ ਦੀ ਲੋੜ ਆ ਇਹਨਾਂ ਦੇ ਹਮਲਿਆਂ ਨੂੰ।
ਤੁਹਾਡੀ ਅੱਖ ਤਾਂ ਨਹੀਂ ਕੋਈ ਹੋਰ ਹੈਗੀ ਜਾਂ ਤੁਹਾਨੂੰ ਦਿਖ ਨਹੀਂ ਰਹੀਆਂ ਚੀਜ਼ਾਂ? ਵਿਧਾਇਕ ਸਾਹਿਬ ਇਹਨਾਂ ਸੜਕਾਂ ਤੇ ਘੁੰਮ ਰਹੇ ਸੀ, ਰੋਜ਼ ਵੀਡੀਓਜ਼ ਪਾਉਂਦੇ ਆ ਉਹ। ਉਹ ਕਹਿੰਦੇ ਆ ਵੀ ਆ ਕੇ ਦੇਖੋ ਸੜਕਾਂ ਕਿੰਨੀ ਸੋਹਣੀਆਂ ਲੱਗ ਰਹੀਆਂ ਜੀ, ਲਾਈਟਾਂ ਸਜਾਇਆ ਪਿਆ ਜੀ ਅਨੰਦਪੁਰ ਸਾਹਿਬ।
ਤੁਸੀਂ ਬਿਲਕੁਲ ਬਹੁਤ ਸੋਹਣੀ ਗੱਲ ਕੀਤੀ, ਮੈਂ ਹੁਣੇ ਕਹਿ ਕੇ ਹਟਿਆ। ਕੱਲ੍ਹ ਨੂੰ ਸਿੱਖਿਆ ਮੰਤਰੀ ਹਰਜੋਤ ਬੈਂਸ ਇੱਕ ਬਿਆਨ ਦਿੰਦਾ ਹੈ, ਹੁਣ ਸਾਰਾ ਪੰਜਾਬ ਉਹਦੇ ਵੱਲ ਦੇਖਦਾ ਪਿਆ, ਚਾਹੇ ਉਹ ਮੁੱਖ ਮੰਤਰੀ ਹੈ, ਚਾਹੇ ਉਹ ਸਿੱਖਿਆ ਮੰਤਰੀ ਆ, ਉਹ ਅਰੇਂਜਮੈਂਟ ਦੇਖਦਾ ਪਿਆ। ਆਪਾਂ ਬਿਆਨ ਦਿੰਦੇ, ਆਪਾਂ ਦੇਖਦੇ ਆ ਵੀ ਇਹ ਅੱਜ ਕੀ ਬਿਆਨ ਦੇਣਗੇ, ਇੱਕ ਦਿਨ ਰਹਿ ਗਿਆ, ਕੱਲ੍ਹ ਨੂੰ ਕੀ ਵੱਡਾ ਬਿਆਨ ਆਊਗਾ। ਉਹ ਬਿਆਨ ਕੀ ਹੁੰਦਾ? ਦੇਖੋ ਜੀ, ਮੈਂ 1 ਵਜੇ ਤੋਂ 2:30 ਵਜੇ ਤੱਕ ਇੱਥੋਂ ਦੀਆਂ ਸੜਕਾਂ ਤੇ ਘੁੰਮਦਾ ਪਿਆ। ਇਹ ਕਿਸੇ ਸਿੱਖਿਆ ਮੰਤਰੀ ਦਾ ਜਾਂ ਮੁੱਖ ਮੰਤਰੀ ਦਾ ਬਿਆਨ ਨਹੀਂ ਹੋਣਾ ਚਾਹੀਦਾ। ਬਿਆਨ ਇਹ ਹੋਣਾ ਚਾਹੀਦਾ ਹੈ, ਅਸੀਂ ਸਤਿਕਾਰ, ਇਸ ਚੀਜ਼ ਦਾ ਸਤਿਕਾਰ ਹੈ ਵੀ ਤੁਸੀਂ ਇੱਕ ਪ੍ਰੋਗਰਾਮ ਨੂੰ ਇੱਥੇ ਮੈਨੇਜ ਕਰਦੇ ਪਏ ਹੋ, ਪਰ ਉਸ ਪ੍ਰੋਗਰਾਮ ਦੇ ਵਿੱਚ ਇਸ ਖਿੱਤੇ ਦੇ ਲਈ ਤੁਸੀਂ ਜਿਹੜਾ ਤੁਹਾਡਾ ਕੋਈ ਰੋਡ ਮੈਪ ਹੈ, ਫੋਰ ਐਗਜ਼ਾਮਪਲ ਵੀ ਇੱਕ ਧਾਰਮਿਕ ਸ਼ਹਿਰ ਨੂੰ ਤੁਸੀਂ ਦਰਜਾ ਕਦੋਂ ਦਓਗੇ? ਕਿੰਨੀ ਦੇਰ ਪੰਜਾਬ ਦੀਆਂ ਕੁੜੀਆਂ ਬੱਸ ਸਟਾਪ ਤੋਂ ਤੰਬਾਕੂ ਦੇ ਖੋਖਿਆਂ ਦੇ ਮੂਹਰੇ ਬੱਸਾਂ ਚੜ੍ਹਨਗੀਆਂ? ਕਿੰਨੀ ਦੇਰ ਸਾਡੇ ਗੁਰਦੁਆਰੇ, ਫਾਟਕ, ਚੌਂਕ, ਕਾਲਜ, ਸਕੂਲ ਉਹਨਾਂ ਦੇ ਮੂਹਰੇ ਖੋਖੇ ਰਹਿਣਗੇ? ਇਹ ਸਾਡੀਆਂ ਔਰ ਇਹਦੇ ਲਈ ਪੈਸੇ ਨਹੀਂ ਚਾਹੀਦੇ, ਇਹਦੇ ਲਈ ਨੀਤ ਚਾਹੀਦੀ ਆ। ਔਰ ਇਹ ਪੰਜਾਬ ਸਰਕਾਰ ਪਹਿਲੀ ਸਰਕਾਰ ਆ ਜਿਹਦੇ ਵਿੱਚ ਬੱਸਾਂ ਦੇ ਉੱਤੇ ਤੰਬਾਕੂ ਦੀ ਐਡ ਆ, ਸਾਡੇ ਯੂਨੀਪੋਲ ਦੇ ਉੱਤੇ ਸਰੋਗੇਟ ਤੰਬਾਕੂ ਪ੍ਰੋਡਕਟ ਦੀ ਐਡ ਸਾਰੇ ਪੰਜਾਬ ਦੇ ਵਿੱਚ ਲਾਈ ਜਾਂਦੀ ਆ। ਇਹ ਤੰਬਾਕੂ ਦੀਆਂ ਮਸ਼ਹੂਰੀਆਂ ਦੇ ਚੱਕਰ ਦੇ ਵਿੱਚ ਵੀ ਇਹ ਕੰਪਨੀਆਂ ਕੋਲ ਜਿਹੜਾ ਆ ਉਹ ਵਿਕ ਜਾਂਦੇ ਆ।
ਉਹ ਕਹਿੰਦੇ ਅਸੀਂ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਇੱਥੇ ਸੋਚਿਆ ਕਿ ਵਿਧਾਨ ਸਭਾ ਇੱਥੇ ਲੈ ਕੇ ਆਈਏ, ਜਿਨ੍ਹਾਂ ਨੇ ਸੋਚਿਆ ਕਿ ਇੱਥੇ ਅਸੀਂ ਵੱਡੇ ਇਤਿਹਾਸਕ ਫੈਸਲੇ ਕਰੀਏ।
ਨਹੀਂ, ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਸਾਡੇ ਕੰਢੀ ਏਰੀਏ ਦੇ ਉੱਤੇ ਹਮਲਾ ਕੀਤਾ। ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਸਾਡੇ ਦਰਿਆਵਾਂ ਦਾ, ਪਹਿਲੀਆਂ ਸਰਕਾਰਾਂ ਰੇਤਾ ਵੇਚਦੀਆਂ ਸੀ, ਇਹਨਾਂ ਨੇ ਦਰਿਆ ਵੇਚ ਦਿੱਤਾ। ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ 1 ਲੱਖ ਕਰੋੜ, 1 ਲੱਖ ਏਕੜ ਤੇ ਇਹਨਾਂ ਨੇ ਵੱਡਾ ਹਮਲਾ ਕੀਤਾ। ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਪਾਣੀ ਦੇ ਵਿੱਚ ਵਾਟਰ ਐਕਟ ਦੇ ਵਿੱਚ ਜਿਹੜਾ ਅਮੈਂਡਮੈਂਟ ਕੀਤੀ ਵੀ ਸਜ਼ਾ ਕਿਸੇ ਨੂੰ ਨਹੀਂ ਦੇਣੀ। ਇਹ ਪਹਿਲੀ ਸਰਕਾਰ ਆ ਜਿਹੜੀ ਕੋਰਟ ਦੇ ਵਿੱਚ ਖੜਦੀ ਹੈ ਜਿਹਨਾਂ ਲੋਕਾਂ ਨੇ ਸਾਡਾ ਪਾਣੀ ਗੰਦਾ ਕੀਤਾ। ਇਹ ਪਹਿਲੀ ਸਰਕਾਰ ਆ ਜਿਹਨੇ 20 ਕਰੋੜ ਕੰਪਨਸੇਸ਼ਨ ਫੈਕਟਰੀ ਵਾਲੇ ਨੂੰ ਦਿੱਤਾ ਜਿਨ੍ਹਾਂ ਨੇ ਸਾਡੇ ਲੋਕ ਮਾਰੇ। ਇਹ ਬਹੁਤ ਲੰਬੀ ਲਿਸਟ ਆ, ਅੱਧਾ ਘੰਟਾ ਅਸੀਂ ਇਸ ਲਿਸਟ ਦੇ ਉੱਤੇ ਬੋਲ ਸਕਦੇ ਹਾਂ ਔਰ ਲਗਾਤਾਰ ਬੋਲਦੇ ਆ ਰਹੇ ਹਾਂ। ਇਹ ਬਹੁਤ ਕੰਮ ਇਸ ਪਹਿਲੀ ਸਰਕਾਰ ਨੇ ਕੀਤੇ। ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਸਾਡੀ ਹਿੰਦੀ ਪੰਜਾਬ ਦੇ ਵਿੱਚ ਲਾਗੂ ਕੀਤੀ, ਇਹਨਾਂ ਦੇ ਆਪਣੇ ਟਵਿੱਟਰ ਹੈਂਡਲਾਂ ਤੇ ਹਿੰਦੀ ਲਾਗੂ ਹੋਈ ਆ। ਇਹ ਪਹਿਲੀ ਸਰਕਾਰ ਆ ਜਿਹੜੀ ਗੱਲਾਂ ਦੇ ਅਮੈਂਡਮੈਂਟ ਦੀਆਂ ਕਰਦੀ ਆ, ਪਰ ਨਰਸਰੀ, LKG, UKG ਦੇ ਵਿੱਚ ਜਿਹੜੀ ਆ ਪੰਜਾਬੀ ਪੂਰੇ ਪੰਜਾਬ ਦੇ ਵਿੱਚ ਨਹੀਂ ਪੜ੍ਹਾਈ ਜਾਂਦੀ। ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਵੇਰਕੇ ਦੇ ਉੱਤੇ ਜਿਹੜੀ ਪੂਰੀ ਦੀ ਪੂਰੀ ਐਡਵਰਟਾਈਜ਼ਮੈਂਟ ਕੈਂਪੇਨ ਆ ਜਿਹੜੀ ਇਹਨਾਂ ਨੇ ਹਿੰਦੀ 'ਚ ਕਰ ਦਿੱਤੀ। ਇਹ ਪਹਿਲੀ ਸਰਕਾਰ ਆ ਜਿਨ੍ਹਾਂ ਦੇ ਮੁੱਖ ਮੰਤਰੀ MLA ਨੂੰ ਵਿਧਾਇਕ ਕਹਿੰਦੇ ਆ, ਤੇ ਅਨਮੋਲ ਗਗਨ ਮਾਨ ਦਾ ਕੱਲ੍ਹ ਦਾ ਜਿਹੜਾ ਪੋਸਟਰ ਆ ਸਿਰਫ ਇੱਕ ਲੈਂਗੁਏਜ 'ਚ ਆਉਂਦਾ ਆ, ਉਹ ਜਿਹੜੀ ਹਿੰਦੀ ਹੁੰਦੀ ਆ।
ਤੇ ਹੁਣ ਤੁਸੀਂ ਇੱਥੇ ਆਏ ਹੋ ਅਨੰਦਪੁਰ ਸਾਹਿਬ, ਤੁਸੀਂ ਆਪਣਾ ਇਹ ਇੱਕ ਸੈਟਅਪ ਵੀ ਲਾਇਆ, ਸਰਕਾਰ ਨੂੰ ਸੁਨੇਹਾ ਵੀ ਦਿੱਤਾ, ਮੰਗ ਕੀ ਕਰਦੇ ਹੋ? ਸਰਕਾਰ ਕੀ ਕਰੇ ਕਿ ਤੁਸੀਂ ਖੁਸ਼ ਹੋ ਜਾਓ?
ਸਰਕਾਰ ਦੇ ਕੋਲ ਲੋਕਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਆ, ਉਹਨਾਂ ਨੇ ਲੋਕਾਂ ਤੇ ਵਰਤਣਾ ਆ, ਉਹ ਪੈਸੇ ਨੂੰ ਮਸ਼ਹੂਰੀਆਂ ਤੇ ਨਾ ਵਰਤਣ। ਅੱਜ ਸਾਡੇ ਗੁਰੂ ਸਾਹਿਬ ਦੀ ਤਸਵੀਰ ਜਿਹੜੀ ਆ ਉਹ ਸਾਰੇ ਪੰਜਾਬ ਦੇ ਵਿੱਚ ਜਗ੍ਹਾ ਦੇਖੇ ਬਿਨਾਂ ਜਗ੍ਹਾ ਜਗ੍ਹਾ ਲਾ ਦਿੱਤੀ ਗਈ ਆ। ਪੋਲੀਟੀਕਲ ਲੀਡਰਾਂ ਦੇ ਚਿਹਰੇ ਆ। ਹੋ ਸਕਦਾ ਕੁਛ ਕਿਸੇ ਦੇ ਧਰਮ ਦੇ ਵਿੱਚ ਇਹ ਚੀਜ਼ ਜਿਹੜੀ ਆ ਅਲਾਉ ਹੋਵੇ, ਪਰ ਸਿੱਖ ਧਰਮ ਦੇ ਵਿੱਚ ਇਹੋ ਜਿਹੀਆਂ ਜਗ੍ਹਾ ਜਗ੍ਹਾ ਤੇ ਤਸਵੀਰਾਂ ਜਿਹੜੀਆਂ ਲਾਉਣੀਆਂ ਨੇ, ਉਹਦੇ ਵਿੱਚ SGPC ਨੇ ਵੀ ਕਈ ਵਾਰੀ ਇਹਦੇ ਉੱਤੇ ਗਾਈਡਲਾਈਨਸ ਦਿੱਤੀਆਂ ਨੇ ਜਾਂ ਅਖਬਾਰਾਂ ਦੀਆਂ ਤਸਵੀਰਾਂ ਨੇ, ਤਾਂ ਬਹੁਤ ਸਾਰਾ ਤਾਮਝਾਮ ਜਿਹੜਾ ਆ ਜਿਵੇਂ ਅੱਗੇ ਮਸ਼ਹੂਰੀਆਂ ਕਰ ਦਿੱਤੇ ਆ ਉਹਦੇ ਤੇ ਕਰ ਦਿੱਤਾ ਗਿਆ ਆ। ਔਰ ਜਿਹੜਾ ਕੰਮ ਇਹਨਾਂ ਨੇ ਕੁਛ ਕਰਨਾ ਆ ਉਹਦਾ ਹੁਣ ਤੱਕ ਤੇ ਕੋਈ ਰੋਡ ਮੈਪ ਨਹੀਂ ਆਇਆ। ਸਿਰਫ ਇੱਕੋ ਗੱਲ ਸੁਣੀ ਹੈ ਵੀ ਇਹਨਾਂ ਨੇ ਕਿਹਾ ਵੀ ਅਸੀਂ ਮੁਹੱਲਾ ਕਲੀਨਿਕ ਜਿਹੜੇ ਆ ਉਹਦੀ ਕੋਈ ਲਿਸਟ ਮੰਗੀ ਹੋਈ ਆ, ਉਹ ਅਸੀਂ ਅਨਾਉਂਸ ਕਰ ਦੇਣੇ ਆ। ਘੱਟੋ ਘੱਟ ਇਹ ਇੰਨਾ ਕਰਨ, ਸਾਡੇ ਤੇ ਨਵੇਂ ਹਮਲੇ ਨਾ ਕਰਨ। ਕੰਢੀ ਏਰੀਆ ਪੂਰੇ ਦਾ ਪੂਰਾ, ਸਾਰੀਆਂ ਜ਼ਮੀਨਾਂ ਉੱਪਰ ਤੱਕ ਜਿੰਨਾ ਮਰਜ਼ੀ ਬਣਾ ਲਓ ਤੇ ਜਿੰਨਾ ਮਰਜ਼ੀ ਇੱਥੇ ਤੁਸੀਂ ਫਾਰਮ ਹਾਊਸ ਬਣਾ ਲਓ। ਸਾਡੇ ਇੱਥੇ ਜਾਨਵਰ ਆ, ਸਾਡੀ ਇਕੋਲੋਜੀ ਆ, ਸਾਡਾ ਈਕੋਸਿਸਟਮ ਆ, ਬਚਿਆ ਹੋਇਆ 3% ਜੰਗਲ ਇਸੇ ਖਿੱਤੇ ਦੇ ਵਿੱਚ ਹੀ ਆ। ਤੁਸੀਂ ਇਹਨੂੰ ਓਪਨ ਕਰ ਦਿੱਤਾ ਵੀ ਆਉਣ ਵਾਲੇ 10 ਸਾਲਾਂ 'ਚ ਇਹ ਕੰਕਰੀਟ ਹੋ ਜੇ, ਆਉਣ ਵਾਲੇ 10 ਸਾਲਾਂ ਦੇ ਵਿੱਚ ਇੱਥੋਂ ਦੀ ਡੈਮੋਗ੍ਰਾਫੀ ਬਦਲ ਜਾਵੇ, ਆਉਣ ਵਾਲੇ 10 ਸਾਲਾਂ ਦੇ ਵਿੱਚ ਜੇ ਅਸੀਂ ਨਗਰ ਕੀਰਤਨ ਕੱਢਣਾ ਹੋਵੇ ਤੇ ਸਾਨੂੰ ਮੁੜ ਕੇ ਆਹ ਸਰਕਾਰਾਂ ਤੱਕ, ਦਿੱਲੀ ਤੱਕ ਪਰਮਿਸ਼ਨ ਲੈਣੀ ਪਵੇ। ਉਹ ਮਾਹੌਲ ਜਿਹੜਾ ਇਹਨਾਂ ਨੇ ਕ੍ਰੀਏਟ ਕਰ ਦਿੱਤਾ ਆ।
ਬਹੁਤ ਸਾਰੇ ਲੋਕਾਂ ਨੇ ਕਮੈਂਟ ਕਰਨੇ ਆ ਵੀ ਯਾਰ ਤੁਸੀਂ ਪੁਰਾਣੀਆਂ ਸਰਕਾਰਾਂ ਜਦੋਂ ਕਰਦੀਆਂ ਸੀ ਉਦੋਂ ਕੋਈ ਨਹੀਂ ਬੋਲਿਆ, ਉਦੋਂ ਕਿਹੜਾ ਬੋਰਡ ਨਹੀਂ ਲੱਗਦੇ ਸੀ, ਉਦੋਂ ਕਿਹੜਾ ਪੋਸਟਰ ਨਹੀਂ ਲੱਗਦੇ ਸੀ, ਹੁਣ ਇਹ ਪਤਾ ਨਹੀਂ ਕਿੱਥੋਂ ਲੋਕ ਆ ਗਏ। ਸਰਕਾਰ ਦੇ ਕਿਸੇ ਕੰਮ ਨੂੰ ਇਹਨਾਂ ਨੇ ਚੰਗਾ ਕਹਿਣਾ ਹੀ ਨਹੀਂ, ਬਸ ਭੰਡਣਾ ਹੀ ਭੰਡਣਾ ਹੁੰਦਾ।
ਜਿੱਥੋਂ ਤੱਕ ਸਾਡੀ ਪੁਰਾਣੀਆਂ ਸਰਕਾਰਾਂ ਨਾਲ ਲੜਾਈ ਹੈ, ਅਸੀਂ ਬਹੁਤੀ ਲੜਾਈ ਤੇ ਜਿਹੜੇ ਬਹੁਤੇ ਅੱਜ ਵੀ ਮੁੱਦੇ ਆ ਉਹ ਬਾਦਲਾਂ ਦੇ ਟਾਈਮ ਦੇ ਆ। ਅਸੀਂ ਬਾਦਲਾਂ ਦੇ ਟਾਈਮ ਤੇ ਲੜਿਆ, ਅਸੀਂ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਤੇ ਜਿਹੜੀ ਕਾਂਗਰਸ ਦੀ ਸਰਕਾਰ ਸੀ ਉਹਨਾਂ ਨਾਲ ਲੜੇ ਆ, ਮੱਤੇਆੜਾ ਮੋਰਚਾ ਉਹਨਾਂ ਦਾ ਲਿਆਂਦਾ ਹੋਇਆ ਸੀ, ਉਹਨਾਂ ਨਾਲ ਲੜਾਈ ਲੜੀ ਝਾੜੂ ਵਾਲਿਆਂ ਦੇ ਨਾਲ। ਉਹ ਇਹਨਾਂ ਦੀ ਸਪੀਡ ਸੀਗੀ 40 ਦੀ, ਜਦੋਂ ਇਹਨਾਂ ਦੀ ਸਰਕਾਰ ਆਈ ਇਹਨਾਂ ਦੀ ਸਪੀਡ 60 ਤੇ ਕਰਤੀ। ਇਹਦਾ ਜਵਾਬ ਇੱਕੋ ਹੀ ਹੈ, ਸਾਡਾ ਫਰਜ਼ ਹੈ ਹੁਕਮਰਾਨ ਦੇ ਨਾਲ ਲੜਨਾ। ਉਹ ਚਾਹੇ ਮੁਗਲ ਸੀ, ਇਸ ਧਰਤੀ ਦੇ ਲੋਕ ਉਦੋਂ ਲੜੇ ਸੀ, ਹੁਣ ਜਿਹੜਾ ਰਾਜ ਕਰਦਾ ਆ ਅਸੀਂ ਆਪਣੇ ਸੋਮਿਆਂ ਦੀ ਪਹਿਰੇਦਾਰੀ ਉਹਦੇ ਤੋਂ ਕਰਨੀ ਆ। ਸੁਖਬੀਰ ਬਾਦਲ ਨੂੰ ਉਹਦੀ ਥਾਂ ਵਿਖਾਤੀ, ਉਹਦੇ ਤੋਂ ਕਾਹਦੀ ਰਾਖੀ ਕਰਨੀ ਆ ਅਸੀਂ? ਉਹਦੇ ਤੋਂ ਖੋਹ ਲਿਆ, ਜਿਹਨੂੰ ਰਾਜ ਭਾਗ ਦਿੱਤਾ ਆ, ਅਸੀਂ ਆਪਣੇ ਸੋਮੇ ਉਹਦੇ ਕੋਲੋਂ ਬਚਾਉਣੇ ਆ।
ਸੋ ਬਿਲਕੁਲ ਅੱਜ ਵਿਧਾਨ ਸਭਾ ਜਿਹੜੀ ਹੈਗੀ ਆ, ਉਸ ਦੇ ਤਰਜ਼ ਦੇ ਉੱਤੇ ਹੀ ਇੱਕ ਐਕਟ ਕੀਤਾ ਗਿਆ, ਜਿਸ ਦੇ ਵਿੱਚ ਮਖੌਟੇ ਲਾ ਕੇ ਪੰਜਾਬ ਦੇ ਵਿਧਾਇਕ ਜਾਂ ਮੰਤਰੀ ਉਹ ਬਿਠਾਏ ਗਏ ਤੇ ਉਸ ਦੇ ਨਾਲ ਹੀ ਉਹ ਲੋਕ ਵਿਧਾਨ ਸਭਾ ਦੇ ਵਿੱਚ ਦਿਖਾਈ ਦਿੱਤੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤਖਤੀਆਂ ਸੀ, ਜਿਨ੍ਹਾਂ ਦੀ ਜ਼ੁਬਾਨ ਦੇ ਉੱਤੇ ਕੋਈ ਮੁੱਦੇ ਸੀ। ਸੋ ਉਹਨਾਂ ਨੇ ਆਪਣੇ ਮੁੱਦੇ ਰੱਖੇ ਤੇ ਉਹਨਾਂ ਦਾ ਕਹਿਣਾ ਕਿ ਅਸੀਂ ਇਹ ਗੱਲਬਾਤ ਇਸ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਤੁਹਾਨੂੰ ਇਹ ਗੱਲਾਂ ਕਿਸ ਤਰ੍ਹਾਂ ਲੱਗਦੀਆਂ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.